ਇੱਕ ਵਾਰੀ ਫਿਰ ਤੋਂ ਬਿਕਰਮ ਮਜੀਠੀਆ ਨੇ ਆਮ ਆਦਮੀ ਪਾਰਟੀ ਤੇ ਨਿਸ਼ਾਨੇ ਸਾਧੇ ਤੇ ਨਾਲ ਦੀ ਨਾਲ ਸੰਸਦ ਉੱਤੇ ਹੋਏ ਹਮਲੇ ਦੀ ਵੀ ਨਿਖੇਧੀ ਕੀਤੀ। ਤੁਸੀਂ ਵੀ ਸੁਣੋ ਹੋਰ ਕੀ ਕੁਝ ਕਿਹਾ ਬਿਕਰਮ ਮਜੀਠੀਆ ਨੇ।
ਬਣਾਈ ਭਗਵੰਤ ਮਾਨ ਦੀ, ਉਹ ਜੇ ਉਹਦੇ ਹਾਲਾਤ ਹੈ ਤੇ ਬਾਕੀ ਮੁਲਾਜ਼ਮ ਜਥੇਬੰਦੀਆਂ ਦਾ ਗੱਲ ਹੀ ਛੱਡ ਦਿਓ।
ਮਾਨ ਸਾਹਿਬ ਦੀ
ਸਿਵਾਏ ਪੰਜਾਬ ਤੇ ਕਰਜ਼ਾ ਚੜਾਉਣ ਤੋਂ ਸਿਵਾਏ ਹੋਰ ਜ਼ੀਰੋ ਰਿਜ਼ਲਟ।
ਮਾਨ ਸਾਹਿਬ ਦੀ ਬੇਟੀ ਉੱਤੇ ਤੁਸੀਂ ਕੀ ਕਹਿੰਦੇ ਜਿਹੜਾ ਉਹ- ਉਹਨਾਂ ਵੱਲੋਂ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਗਈ ਹੈ?
ਹਾਂਜੀ ਯਾਰ, ਤੂੰ ਪੜਾਉਣਾ ਆਪਦੀ ਲਵ ਲੈਟਰ ਕਿਸੇ ਨੂੰ, ਸਾਡੀਆਂ ਪੜ੍ਹਨ ਨੂੰ ਫਿਰਦਾ। ਦੱਸੂਗਾ, ਅੱਜ ਮੌਕਾ ਜਿਹੜੀ ਗੱਲ ਲਈ ਇਕੱਠੇ ਹੋਏ ਆ ਉਹ ਹੈ, ਹਰ ਗੱਲ ਸਮੇਂ ਨਾਲ ਹੋਊਗੀ, ਤੁਹਾਡੇ ਹਿਸਾਬ ਨਾਲ ਨਹੀਂ ਹੋਊਗੀ।
ਸੰਸਦ ਦੀ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਜੇ?
ਹਾਂਜੀ, ਨਹੀਂ ਸੰਸਦ ਦੇਖੋ, ਚਲੋ ਮੈਂ ਬੜਾ ਲੋਕਤੰਤਰ ਦਾ ਇੱਕ ਅਹਿਮ ਮੰਦਿਰ ਹੈ, ਉੱਥੇ ਜੋ ਕਾਇਦਾ ਕਾਨੂੰਨ ਹੈ ਉਹ ਤਾਂ ਸਦਾ ਹੀ ਲਾਗੂ ਰਹਿਣਾ ਚਾਹੀਦਾ, ਮਗਰ ਜਿਹੜੀ ਕੱਲ੍ਹ ਦੀ ਘਟਨਾ ਨੂੰ ਘਟਨਾ ਕਿਸ ਰੂਪ 'ਚ ਕਹੋਗੇ ਤੁਸੀਂ?
ਸੰਸਦ ਵਿੱਚ ਘਟਨਾ ਜਿਹੜੀ ਹੋਈ ਉਹ? ਜੀ ਜੀ ਹੂੰ ਹੂੰ ਹੂੰ
ਦੇਖੋ, ਸੰਸਦ ਨੂੰ ਜਗਾਉਣਾ, ਐਮਪੀਆਂ ਨੂੰ ਜਗਾਉਣਾ, ਕਿਉਂਕਿ ਜਿੰਨੇ ਉਹ ਸੀਗੇ ਉੱਥੇ, ਅੱਜ ਖਬਰ ਨਿਕਲ ਕੇ ਆ ਰਹੀ ਕੋਈ ਐਮਫਿਲ ਹੈ, ਕੋਈ ਪੀ ਐਚ ਡੀ ਆ, ਪੜ੍ਹੇ ਲਿਖੇ ਲੋਕ ਨੇ ਜੀ, ਇਸ ਦੇਸ਼ ਦੇ ਵਸਿੰਦੇ ਨੇ।
ਹੂੰ
ਤਰੀਕਾ ਉਹਨਾਂ ਨੇ ਭਾਵੇਂ ਠੀਕ ਨਹੀਂ ਚੁਣਿਆ ਹੋਣਾ, ਮਗਰ ਕੀ ਉਹ ਜਗਾਉਣ ਦਾ ਕੰਮ ਕਰ ਰਹੇ ਸੀ, ਕੀ ਕਰ ਰਹੇ ਸੀ, ਇਹਦੀ ਇਨਵੈਸਟੀਗੇਸ਼ਨ ਹੋ ਲੈਣ ਦਿਓ, ਸਾਹਮਣੇ ਆਊਗੀ, ਕਿਉਂਕਿ ਬੇਰੋਜ਼ਗਾਰੀ ਬੜਾ ਵੱਡਾ ਮੁੱਦਾ ਹੈ ਜੀ, ਔਰ ਸਰਕਾਰਾਂ ਉਹਦੇ 'ਚ ਫੇਲ ਹੋ ਰਹੀਆਂ ਨੇ, ਇਹ ਤਾਂ ਸਪਸ਼ਟ ਹੀ ਆ।
ਹੂੰ। ਸੰਸਦ ਦੀ ਇੱਕ ਫੋਟੋ ਵਾਇਰਲ ਹੋ ਰਹੀ ਜਿਹਦੇ ਵਿੱਚ ਰਾਹੁਲ ਗਾਂਧੀ ਬਿਲਕੁਲ ਅ, ਸੰਤੁਸ਼ਟ ਖਲੋਤੇ ਨੇ।
ਅਟਕਲਾਂ
ਇਹ ਸਾਰੀ ਘਟਨਾ ਵਿੱਚ ਭੱਜ ਦੌੜ ਪਈ ਹੋਈ ਹੈ ਪਰ ਰਾਹੁਲ ਗਾਂਧੀ ਖੜੇ ਨੇ, ਉਹ ਫੋਟੋ ਵਾਇਰਲ ਹੋ ਰਹੀ ਹੈ।
ਨਹੀਂ ਦੇਖੋ, ਮੈਂ ਮੈਨੂੰ ਜਿਹੜੀ ਗੱਲ ਦਾ ਪਤਾ ਨਹੀਂ, ਮੈਂ ਕਹਿ ਨਹੀਂ ਸਕਦਾ ਜਿਸ ਗੱਲ ਦਾ, ਮੈਂ ਨਹੀਂ ਵੇਖੀਆਂ ਕੱਲ੍ਹ ਦੀਆਂ ਫੋਟੋਆਂ, ਇਸ ਲਈ ਮੈਂ ਉਹਦੇ ਬਾਰੇ ਟਿੱਪਣੀ ਕਰਨਾ ਮੇਰੇ ਲਈ ਠੀਕ ਨਹੀਂ।
ਜੀ।
ਨਵੇਂ ਸਾਲ ਤੇ ਅਟਕਲਾਂ ਇਹੀ ਨੇ ਵੀ ਫਿਰ ਗਠਬੰਧਨ ਹੋ ਸਕਦਾ ਅਕਾਲੀ ਦਲ ਬੀਜੇਪੀ ਦਾ।
ਚਲੋ ਤੁਹਾਨੂੰ ਵੱਧ ਪਤਾ ਹੋਣਾ ਜੀ, ਮੈਨੂੰ ਮੇਰੇ ਕੋਲ ਕੋਈ ਖਬਰ ਹੈ ਨਹੀਂ। ਜਿਹੜੀ ਗੱਲ ਦੀ ਤੁਹਾਡੇ ਕੋਲ ਕੋਈ ਹੋਊ ਖਬਰ ਤੇ ਮੈਨੂੰ ਦੇ ਦਿਆ ਕਰਿਓ।
ਇਲੈਕਸ਼ਨਾਂ ਵਾਸਤੇ ਅਕਾਲੀ ਦਲ ਤਿਆਰ ਹੈ? ਬਿਲਕੁਲ ਇਲੈਕਸ਼ਨਾਂ ਵਾਸਤੇ ਅਕਾਲੀ ਦਲ ਤਿਆਰ ਹੈ।
ਹਾਂਜੀ, ਸੌ ਪਰਸੈਂਟ। ਔਰ ਮੈਂ ਇਹ ਮਹਿਸੂਸ ਕਰਦਾ ਕਿ ਪੰਜਾਬ ਦੇ ਲੋਕ ਵੀ ਇਹ ਗੱਲ ਸਮਝ ਰਹੇ ਆ ਕਿ ਸਾਡੇ ਨਾਲ ਆਮ ਆਦਮੀ ਪਾਰਟੀ ਨੇ ਵੀ ਬੜਾ ਵੱਡਾ ਧੋਖਾ ਕੀਤਾ, ਔਰ ਜਿਹੜੀ ਉਹਨਾਂ ਦੀ ਭਾਈਵਾਲ ਪਾਰਟੀ ਆ ਕਾਂਗਰਸ ਪਾਰਟੀ, ਇੰਡੀਆ ਅਲਾਇੰਸ, ਉਹਨਾਂ ਤੇ ਵੀ ਲੋਕ ਕਿਸ ਕਿਸ ਗੱਲ ਤੋਂ ਲੈ ਕੇ ਵਿਸ਼ਵਾਸ ਕਰ ਸਕਦੇ।
ਹੂੰ ਹੂੰ
ਸਭ ਨੂੰ ਪਤਾ ਕਾਂਗਰਸ ਐਂਡ ਆਪ ਦਾ ਅਲਾਇੰਸ ਇੰਡੀਆ ਲੈਵਲ ਤੇ ਹੋਇਆ, ਪੰਜਾਬ 'ਚ ਵੀ ਛੇਤੀ ਹੋ ਜਾਣਾ। ਇਸ ਲਈ ਲੋਕੀ ਇਹਨਾਂ ਪਾਰਟੀਆਂ ਤੋਂ ਰੂਲਿੰਗ ਪਾਰਟੀ ਦੀ ਕਾਰਗੁਜ਼ਾਰੀ ਕਰਕੇ ਇਹਨਾਂ ਤੋਂ ਦੂਰੀ ਬਣਾਉਣਗੇ, ਮੇਰਾ ਇਹ ਮੰਨਣਾ, ਕਿਉਂਕਿ ਇਹ ਇਹ ਇਹਨਾਂ ਦੇ ਚਿਹਰੇ ਨੰਗੇ ਹੋਏ ਆ ਇਸ ਗੱਲ ਨੂੰ।
ਹੂੰ
ਜਿਹੜੇ ਸਰ ਕੇਬਲ ਆਪਰੇਟਰਾਂ ਨੂੰ ਬਹੁਤ ਧੱਕਾ ਹੋ ਰਿਹਾ।
ਨਹੀਂ, ਕਬਜ਼ਾ ਕਰਨਾ ਚਾਹੁੰਦੇ ਜੀ ਭਗਵੰਤ ਮਾਨ ਤੇ ਉਹਨਾਂ ਦੇ ਐਮ ਐਲ ਏ ਕੇਬਲ ਦੇ ਉੱਤੇ, ਔਰ ਉਹ ਮੀਡੀਆ ਨੂੰ ਕੰਟਰੋਲ ਕਰਨਾ ਚਾਹੁੰਦੇ ਆ। ਦੇਸ਼ 'ਚ ਇੱਕ ਵਾਰੀ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ, ਅੱਜ ਫੇਰ ਐਮਰਜੈਂਸੀ ਲੱਗੀ ਆ ਜੀ। ਤੁਸੀਂ ਸਾਰੇ ਸਵਾਲ ਪੁੱਛ ਲਏ, ਤੁਹਾਡੇ 'ਚ ਦੋ ਚਾਰਾਂ 'ਚ ਹੀ ਲੱਤਾਂ 'ਚ ਜਾਨ ਹੋਣੀ ਜਿਹਨੇ ਖਬਰ ਚਲਾ ਦੇਣੀ ਹੈ ਸਾਰੀ। ਦੂਜੇ ਨੇ ਤਾਂ ਕੋਈ ਮਾੜੀ ਜਿਹੀ ਵੀ ਖਬਰ ਸਰਕਾਰ ਦੇ ਉਲਟ ਚਲਾਈ ਤੇ ਉਦੋਂ ਹੀ ਪਤਾ ਲੱਗਦਾ ਜੀ ਉਹਦਾ ਤਾਂ ਇਸ਼ਤਿਹਾਰ ਬੰਦ ਹੋ ਗਿਆ ਜਾਂ ਉਹ 'ਤੇ ਪਰਚਾ ਹੋ ਗਿਆ।
ਮਜੀਠੀਆ ਸਾਹਿਬ, ਅਠਾਰਾਂ ਪੇਸ਼ ਹੋ ਰਹੇ ਹੋ ਤੁਸੀਂ ਸਿੱਟ ਦੇ ਸਾਹਮਣੇ ਜਾ ਰਹੇ ਹੋ?
ਹਾਂਜੀ, ਤੁਹਾਨੂੰ ਦੱਸਣ ਦੀ ਲੋੜ ਹੈ ਜੀ? ਅਠਾਰਾਂ ਨੂੰ ਮੈਂ ਕਿੱਥੇ ਪੇਸ਼ ਹੋ ਰਿਹਾ, ਨਹੀਂ ਹੋ ਰਿਹਾ, ਸਮੇਂ ਨਾਲ ਦੱਸੂਗਾ ਨਾ। ਅੱਜ ਕਿਉਂ ਦੱਸਾਂ? ਅੱਜ ਕਿੰਨੀ ਤਰੀਕ ਹੈ?
ਚੌਦਾਂ ਦੇ ਹੋ ਗਏ,
ਮੈਂ ਮਜੀਠੀਆ ਆਪਦੇ ਹਿਸਾਬ ਨਾਲ ਚੱਲੂ।
ਚਾਰ ਦਿਨ ਰਹਿ ਗਏ ਭਾਜੀ ਅਠਾਰਾਂ ਨੂੰ, ਅਠਾਰਾਂ ਨੂੰ ਚਾਰ ਦਿਨ ਤੇ ਰਹਿ ਗਏ ਵਿੱਚ ਚਾਰ।
ਹਾਂਜੀ, ਤੁਹਾਡੀ ਕੀ ਸਲਾਹ? ਤੁਸੀਂ ਮੇਰੇ ਭਰਾ ਹੋ, ਤੁਸੀਂ ਸਲਾਹ ਦਿਓ ਆਪਦੀ, ਤੁਹਾਡੀ ਸਲਾਹ ਜੋ ਹੋਊਗੀ ਉਸ ਹਿਸਾਬ ਨਾਲ ਚੱਲਾਂਗੇ।
ਲਵ ਲੈਟਰ ਦਾ ਜਵਾਬ ਦੇ ਦਿਓ ਜੀ।
ਹਾਂਜੀ,
ਲਵ ਲੈਟਰ ਜਿਹੜਾ।
ਤੁਸੀਂ ਜਦੋਂ ਲਿਖਦੇ ਹੋ ਦੱਸਦੇ ਹੋ ਨਾ ਕੀ ਲਿਖਿਆ ਹੁੰਦਾ?
ਨਹੀਂ, ਤੁਸੀਂ ਤਾਂ ਦੋਗੇ।